ਜੀ ਸਰ, ਕੀ ਨਾਮ ਹੈ ਤੁਹਾਡਾ ਜਿਹੜਾ ਇੱਕ ਤੁਹਾਡੇ?
ਮੇਰਾ ਮੇਰਾ ਨਾਮ ਅਰੁਣ ਗੋਇਲ ਹੈ। ਮੈਂ ਤੁਹਾਨੂੰ ਆ ਇਸਦੇ ਬਾਰੇ ਕੁਛ ਚਾਨਣਾ ਪਾਉਣਾ ਚਾਹੁੰਦਾ ਹਾਂ। ਆਹ ਜਿਹੜੀ ਐਂਬੂਲੈਂਸ ਹੈ, ਸਾਡੇ ਹਸਪਤਾਲ ਦੇ ਗੇਟ ਦੇ ਅੱਗੇ ਖੜ੍ਹੀ ਹੈ, ਕਿਸੇ ਨੂੰ ਕੋਈ ਅੜਿੱਕਾ ਨਹੀਂ ਪਾਉਂਦੀ। ਇਸ ਬੰਦੇ ਨੂੰ ਪ੍ਰੋਬਲਮ ਆ ਹੈ ਕਿਉਂਕਿ ਨਾ ਤਾਂ ਸਾਡਾ ਕਿਰਾਇਆ ਦਿੰਦਾ ਪਿਆ ਕਿੰਨੀ ਦੇਰ ਤੋਂ, ਔਰ ਹਰੇਕ ਗੱਲ 'ਚ ਸਾਡੇ ਨਾਲ ਇਹ ਇਰੀਟੇ ਕੋਈ ਨਾ ਕੋਈ ਪ੍ਰੋਬਲਮ ਨਾ ਖੜ੍ਹੀ ਕਰਕੇ ਹੀ ਰੱਖਦਾ। ਔਰ ਅੱਜ ਕੱਲ੍ਹ ਸਾਡਾ ਕੋਰਟ ਕੇਸ ਵੀ ਚੱਲਦਾ ਪਿਆ, ਇਸ ਕਰਕੇ ਇਹਨੂੰ ਤਕਲੀਫ ਹੋ ਰਹੀ ਹੈ ਵੀ ਐਂਬੂਲੈਂਸ ਸਾਡੀ ਖੜ੍ਹੀ ਹੈ, ਬਸ।
ਬਾਹਰ ਗੱਡੀ ਖੜਾਈ ਹੈ ਤੇ ਵੀ ਉਹਨਾਂ ਦਾ ਕਹਿਣਾ ਵੀ ਇਹ ਇੱਥੇ ਖੜੀ ਹੈ, ਗੇਟ ਦੇ ਬਾਹਰ ਹੀ ਖੜਦੀ ਤੁਹਾਡੇ, ਹੈ ਨਾ?
ਹਮੇਸ਼ਾ ਸਾਡੀ ਗੱਡੀਆਂ ਗੇਟ ਤੋਂ ਬਾਹਰ ਖੜ੍ਹੀ ਹੁੰਦੀਆਂ, ਕੋਈ ਦਿੱਕਤ ਨਹੀਂ।
ਦੁਕਾਨਦਾਰ ਨੂੰ ਕੋਈ ਵੀ ਅੜਿੱਕਾ ਤਾਂ ਨਹੀਂ ਆ ਰਿਹਾ?
ਕੋਈ ਦੁਕਾਨਦਾਰ ਨੂੰ ਕਿਸੇ ਕਿਸਮ ਦਾ ਕੋਈ ਅੜਿੱਕਾ ਨਹੀਂ ਆਉਂਦਾ।
ਮੇਰਾ ਨਾਮ ਅਮਨ ਕੁਮਾਰ ਬੰਸਲ, ਇਹ ਮੇਰਾ ਦੁਕਾਨ ਹੈ ਸ਼੍ਰੀ ਰਘੁਨਾਥ ਡਰੱਗ ਸਟੋਰ, ਇੱਥੇ ਰਘੁਨਾਥ ਹਸਪੀਟਲ ਦੇ ਬਾਹਰ, ਸ਼੍ਰੀ ਰਘੁਨਾਥ ਹਸਪੀਟਲ ਅਗਰ ਨਗਰ ਦੇ ਬਾਹਰ। ਤੇ ਇਹ ਮੈਂ ਛੱਤੀ ਸਾਲ, ਮੈਂ ਉੱਨੀ ਸੌ ਅਠਾਸੀ ਤੋਂ ਇਸ ਦੁਕਾਨ ਤੇ ਕੰਮ ਕਰ ਰਿਹਾ ਤੇ ਇਹ ਹੁਣ ਪਤਾ ਨਹੀਂ ਇਹਨਾਂ ਨੂੰ ਕੀ ਹੋਇਆ ਹਸਪਤਾਲ ਵਾਲਿਆਂ ਨੂੰ, ਛੱਬੀ ਤਰੀਕ ਤੋਂ, ਛੱਬੀ ਜੂਨ ਤੋਂ ਮੇਰੀ ਦੁਕਾਨ ਦੇ ਅੱਗੇ ਪਾਰਕਿੰਗ ਖੜੀ ਕਰਕੇ, ਐਂਬੂਲੈਂਸ ਖੜੀ ਕਰਕੇ ਮੇਰੀ ਤੇ ਮੇਰੇ ਕਸਟਮਰ ਦਾ ਰਸਤਾ ਰੋਕਦੇ ਆ। ਬਲਕਿ ਮੈਨੂੰ ਆਪਣੇ ਸਕੂਟਰ ਖੜੇ ਕਰਨ ਵੀ ਚੌਥੀ ਦੁਕਾਨ ਤੇ ਜਾਣਾ ਪੈਂਦਾ। ਇਹ ਦਿੱਕਤ ਆ ਰਹੀ ਹੈ, ਸਾਰਾ ਰਸਤਾ ਰੋਕੀ ਜਾਂਦੇ। ਮੇਰੇ ਨਾਲ ਪਾਰਸ਼ੈਲਿਟੀ ਇਹ ਹੋਈ ਹੈ ਕਿ ਮੈਂ ਪਿੱਛੇ ਜਿਹੇ ਇਹਨਾਂ ਨੇ ਨਾ ਇੱਥੇ ਪਾਰਕਿੰਗ ਲਗਾਤੀ ਸੀਗੀ, ਇਲੀਗਲ ਪਾਰਕਿੰਗ ਖੜੀ ਕਰਤੀ ਸੀ। ਉਹ ਪਾਰਕਿੰਗ ਵਾਲੇ ਨੂੰ ਮੈਂ ਹਟਾਇਆ ਜਦੋਂ ਕਾਰਪੋਰੇਸ਼ਨ 'ਚ ਸ਼ਿਕਾਇਤ ਲਗਾਈ ਤੇ ਕ- ਉਹ ਕਾਰਪੋਰੇਸ਼ਨ ਵਾਲੇ ਪਾਰਕਿੰਗ ਹਟਾ ਕੇ ਚਲੇ ਗਏ ਤੇ ਇਹਨਾਂ ਨੇ ਉਸ ਤੋਂ ਮੇਰਾ ਬਦਲਾ ਲੈ ਰਹੇ ਮੇਰੇ ਤੋਂ।
ਇਹ ਲਾ ਸਕਦੇ ਹੋ ਗੱਡੀਆਂ?
ਇਹ ਤਾਂ ਕਾਰਪੋਰੇਸ਼ਨ ਦੀ ਜਗ੍ਹਾ ਪਈ ਆ, ਹੁਣ ਇੱਥੇ ਤਾਂ ਇੱਦਾਂ ਤਾਂ ਲਗਾਇਆ ਜਦੋਂ ਇਹ ਗੱਡੀ ਚਲਦੀ ਤਾਂ ਹੈ ਨਹੀਂ। ਸਵੇਰੇ ਆ ਕੇ ਖੜਾ ਦਿੰਦੇ, ਸਵੇਰੇ ਸੱਤ ਵਜੇ, ਸਾਢੇ ਛੇ, ਸੱਤ ਵਜੇ, ਸ਼ਾਮੀ ਅੱਠ ਵਜੇ ਚੱਕ ਲੈਂਦੇ ਆ।
ਤੁਸੀਂ ਗੱਲਬਾਤ ਕੀਤੀ ਅੰਦਰ ਕੇ ਆਪਣੇ ਮੈਨੇਜਰ ਨਾਲ ਜਾਂ ਜਿਹੜੇ
ਕੀਤੀ ਸੀ, ਉਹ ਕਹਿੰਦੇ ਕਹਿੰਦੇ ਅੱਗੋਂ ਮੈਨੇਜਮੈਂਟ ਨੇ ਕਿਹਾ ਹੋਇਆ ਵੀ ਇੱਥੇ ਖੜੀ ਕਰਨੀ ਕਹਿੰਦੇ, ਜਦ ਕਿ ਉੱਥੇ ਇੰਨੀ ਜਗ੍ਹਾ ਖਾਲੀ ਪਈ ਪਰਲੇ ਪਾਸੇ, ਉਹ ਉੱਧਰ ਵੀ ਜਗ੍ਹਾ ਖਾਲੀ ਹੁੰਦੀ, ਕਿਤੇ ਨਹੀਂ ਲਗਾਉਂਦੇ, ਸਾਰੇ ਪਾਸੇ ਸਿਰਫ ਆਪਣੀ ਦੁਕਾਨ ਦੇ ਅੱਗੇ ਹੀ ਲਗਾਉਂਦੇ ਆ। ਮੈਂ ਹੀ ਕਹਿੰਦਾ ਕਿ ਇਹਨੂੰ ਇੱਥੋਂ ਨਾ ਹਟਾ ਕੇ ਇੱਥੇ ਉੱਧਰ ਪਰਲੇ ਪਾਸੇ ਜਿੱਥੇ ਜਗ੍ਹਾ ਖਾਲੀ ਹੈਗੀ ਹੈ, ਜਿੱਥੇ ਕੋਈ ਦੁਕਾਨਾਂ ਨਹੀਂ ਹੈ, ਉੱਥੇ ਲਗਾਈ ਜਾਵੇ ਗੱਡੀ।
ਮੁਸ਼ਕਲ ਆ ਰਹੀ ਗਾਹਕ ਆਉਂਦੇ ਜੀ?
ਹਾਂਜੀ।
ਗਾਹਕਾਂ ਨੂੰ ਮੁਸ਼ਕਲ ਆ ਰਹੀ?
ਹਾਂਜੀ ਹਾਂਜੀ ਉਸ ਇੱਥੇ ਗੱਡੀ ਸਵੇਰੇ ਜਦੋਂ ਰਸ਼ ਦਾ ਟਾਈਮ ਹੁੰਦਾ, ਓਪੀਡੀ ਦਾ ਟਾਈਮ ਹੁੰਦਾ ਕਸਟਮਰ ਦਾ, ਕਿਸੇ ਨੂੰ ਇੱਥੇ ਜਿੱਦਾਂ ਇੰਨੀ ਵੱਡੀ ਗੱਡੀ ਲਗਾਤੀ, ਇੱਥੇ ਦਸ ਸਕੂਟਰ ਖੜ੍ਹ ਜਾਣ ਇੱਥੇ, ਕਿਸੇ ਨੂੰ ਜਗ੍ਹਾ ਹੀ ਨਹੀਂ ਮਿਲਦੀ, ਨਾ ਗੱਡੀ ਖੜ੍ਹਨ ਦੀ ਜਗ੍ਹਾ ਮਿਲਦੀ। ਇੱਥੇ ਜੋ ਗੱਡੀ ਗੱਡੀ ਖੜ੍ਹੀ ਕਰਦਾ, ਉਹ ਟੋ ਕਰਨ ਵਾਲੇ ਆ ਜਾਂਦੇ ਪੁਲਿਸ ਵਾਲੇ। ਮੈਂ ਇਹਨਾਂ ਨੂੰ ਕੀਤਾ ਹੋਇਆ ਜੀ, ਪਰ ਇਹ ਸੁਣਦੇ ਹੀ ਨਹੀਂ ਗੱਲ ਨੂੰ। ਬਲਕਿ ਮੈਂ ਕਾਰਪੋਰੇਸ਼ਨ 'ਚ ਵੀ ਪਾਈ ਲੈਟਰ ਪਾਈ ਹੋਈ ਹੈ, ਦੇਖੋ ਹੁਣ ਉੱਥੇ ਵੀ ਕਦੋਂ ਕਾਰਵਾਈ ਹੁੰਦੀ ਹੈ। ਰਿਕੁਐਸਟ ਲੈਟਰ ਕਾਰਪੋਰੇਸ਼ਨ 'ਚ ਪਾਈ ਹੋਈ ਹੈ।